ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸ਼ਨੀਵਾਰ ਦਾ। ਅੱਜ ਬੱਚਿਆਂ ਦੀ ਸੀਗੀ ਹੌਲੀਡੇਜ਼, ਬਟ ਅੱਜ ਪੀਟੀਐਮ ਸੀਗੀ ਬੱਚਿਆਂ ਦੀ ਤੇ ਆਪਾਂ ਚੱਲੇ ਸੀਗੇ ਸਕੂਲ ਬੱਚਿਆਂ ਦੇ। ਆਪਾਂ ਪਹੁੰਚ ਗਏ ਸੀਗੇ ਲਲਹੇੜੀ, ਮਤਲਬ ਕਿ ਆਪਣੇ ਨਾਲ ਹੀ ਆ ਲਲਹੇੜੀ, ਫਿਰ ਉਸ ਤੋਂ ਬਾਅਦ ਖੰਨਾ ਏ। ਬਟ ਅਸੀਂ ਖੰਨੇ ਨੂੰ ਨਹੀਂ ਜਾਵਾਂਗੇ, ਅਸੀਂ ਸਿੱਧਾ ਹੀ ਰਸਤਾ ਮਤਲਬ ਕਿ ਸਕੂਲ ਵੱਲ ਨੂੰ ਜਾਂਦਾ ਇੱਕ ਪਿੰਡਾਂ 'ਚ ਨੂੰ ਹੋ ਕੇ। ਫਿਰ ਅਸੀਂ ਕਿਹਾ ਵੀ ਚੱਲ ਉੱਧਰ ਨੂੰ ਚੱਲਦੇ ਹਾਂ। ਸਹਿਜ ਵੀ ਉਹਨਾਂ ਨੂੰ ਰਸਤਾ ਪਤਾ ਸੀਗਾ, ਮੈਨੂੰ ਕਹਿੰਦੇ ਵੀ ਚਲੋ ਮੰਮਾ ਉੱਧਰ ਨੂੰ ਚੱਲਦੇ ਹਾਂ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਅੱਜ ਸਹਿਜ ਦੇ ਪਾਪਾ ਨੂੰ ਕੰਮ ਸੀਗਾ, ਤਾਂ ਕਰਕੇ ਫਿਰ ਜਾਣਾ ਵੀ ਜ਼ਰੂਰੀ ਸੀਗਾ, ਕਿਉਂਕਿ ਬੱਚਿਆਂ ਦੇ ਐਗਜ਼ਾਮ ਹੋਏ ਸੀਗੇ, ਉਹ ਵੀ ਦੇਖਣੇ ਸੀਗੇ। ਅਤੇ ਸਹਿਜ ਦੇ ਪਾਪਾ ਗਏ ਹੋਏ ਸੀਗੇ, ਮਤਲਬ ਕਿ ਉਹਨਾਂ ਨੂੰ ਗਏ ਨਹੀਂ ਸੀ ਹੋਏ, ਮਤਲਬ ਸਵੇਰੇ ਹੀ ਗਏ ਸੀਗੇ। ਉਹ ਕਹਿੰਦੇ ਵੀ ਮੇਰੇ ਕੋਲ ਤਾਂ ਟਾਈਮ ਹੈ ਨਹੀਂ ਅੱਜ ਜਾਣ ਦਾ, ਅਤੇ ਨਹੀਂ ਤਾਂ ਚਲੋ ਮੈਂ ਮਿਸ ਵੀ ਕਰ ਦਿੰਦੀ ਹੁੰਦੀ ਹਾਂ ਵੀ ਜੇ ਨਹੀਂ ਹੁੰਦਾ ਇਹਨਾਂ ਕੋਲ ਟਾਈਮ, ਬਟ ਬਟ ਅੱਜ ਜ਼ਰੂਰੀ ਸੀਗਾ, ਬੱਚਿਆਂ ਦੇ ਐਗਜ਼ਾਮ ਦੇਖਣੇ ਸੀਗੇ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਪਾਪਾ ਇਹਦੇ ਕਹਿੰਦੇ ਵੀ ਤੂੰ ਐਕਟਿਵਾ ਲੈ ਕੇ ਚਲੇ ਜਾ, ਵੀ ਅਭੀ ਅਰ ਸਹਿਜ ਨੇ ਮੈਨੂੰ ਹੱਲਾਸ਼ੇਰੀ ਦਿੱਤੀ, ਕਹਿੰਦੇ ਮੰਮਾ ਆਪਾਂ ਚੱਲਦੇ ਹਾਂ। ਇਹ ਆ ਗਿਆ ਜੀ ਅਵੀ ਸਹਿਜ ਦਾ ਸਕੂਲ। ਇਹਨਾਂ ਦੇ ਤਿੰਨ ਗੇਟ ਨੇ, ਪਾਰਕਿੰਗ 'ਚ ਨੂੰ ਵੀ ਜਾਂਦੇ ਨੇ, ਬਟ ਅੰਦਰ ਨੂੰ ਪਾਰਕਿੰਗ ਬਹੁਤ ਜ਼ਿਆਦਾ ਪਿੱਛੇ ਜਾ ਕੇ ਆ। ਫਿਰ ਮੈਂ ਕਿਹਾ ਇੰਨਾ ਜ਼ਿਆਦਾ ਕਿਹੜਾ ਤੁਰ ਕੇ ਜਾਊਗਾ, ਹੈ ਨਾ, ਵੀਹ ਪੱਚੀ ਮਿੰਟ ਖਰਾਬ ਹੋ ਜਾਣੇ ਆ, ਕਿਉਂਕਿ ਫਿਰ ਆਪਾਂ ਪੀਟੀਐਮ ਮਤਲਬ ਕਿ ਟੀਚਰ ਕੋਲ ਵੀ ਜਾਣਾ ਸੀਗਾ, ਹੈ ਨਾ। ਫਿਰ ਤਾਂ ਕਰਕੇ ਫਿਰ ਆਪਾਂ ਬਾਹਰ ਹੀ ਖੜ੍ਹਾਤੀ ਸੀਗੀ। ਇਹ ਆ ਜੀ ਮੇਰੇ ਅਵੀ ਸਹਿਜ ਦਾ ਸਕੂਲ, ਜਿੱਥੇ ਅਵੀ ਸਹਿਜ ਪੜ੍ਹਦੇ ਨੇ, ਅਤੇ ਉਹ ਸਾਹਮਣੇ ਆਪਣਾ ਸਕੂਲ ਦੀ ਚਰਚ ਬਣੀ ਹੋਈ ਆ ਇਹਨਾਂ ਦੇ ਦੀ। ਕਾਫੀ ਵੱਡਾ, ਪਿੱਛੇ ਤੱਕ ਵੀ ਬਹੁਤ ਆ, ਜਿਹੜਾ ਗਰਾਊਂਡ ਵਗੈਰਾ ਸਾਰਾ ਇਹਨਾਂ ਦਾ ਪਿੱਛੇ ਆ, ਬੈਕ ਸਾਈਡ 'ਤੇ ਆ। ਫਰੰਟ 'ਤੇ ਸਕੂਲ ਆ, ਬੈਕ ਸਾਈਡ 'ਤੇ ਕਾਫੀ ਉਹ ਆ ਜਾਣੀ ਮਤਲਬ ਕਿ ਗਰਾਊਂਡ ਵਗੈਰਾ, ਪਾਰਕਿੰਗ ਵਗੈਰਾ ਪਿੱਛੇ ਆ। ਇਹ ਆਪਾਂ ਜੀ ਪਹੁੰਚ ਗਏ ਸੀਗੇ ਸਕੂਲ ਦੇ ਅੰਦਰ, ਐਂਟਰੀ ਕਰ ਲਈ ਸੀਗੀ ਕਲਾਸਰੂਮ ਵਿੱਚ। ਹੁਣ ਚੱਲੇ ਸੀਗੇ ਆਪਾਂ ਉੱਪਰ, ਉੱਪਰ ਜਾ ਕੇ ਅਵਿਜੋਤ ਦੇ ਸਕੂਲ 'ਚ ਦੇਖਦੇ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਹੁਣ ਆ ਗਏ ਘਰ ਜੀ। ਸਕੂਲ ਗਏ ਸੀਗੇ ਅੱਜ ਬੱਚਿਆਂ ਦੇ, ਤੁਹਾਨੂੰ ਦਿਖਾਇਆ ਹੀ ਆ। ਤੇ ਅਵਿਜੋਤ ਤੇ ਸਹਿਜ ਵੀ ਬੈਠੀ ਆ। ਟਾਈਮ ਹੋ ਗਿਆ ਸਾਢੇ ਗਿਆਰਾਂ ਹੋਣ ਵਾਲੇ ਆ। ਤੇ ਅਸੀਂ ਗਏ ਸੀਗੇ, ਮਤਲਬ ਕਿ ਅੱਜ ਐਕਟਿਵਾ ਤੇ ਗਏ ਸੀਗੇ। ਤੇ ਕਾਫੀ ਭੈਣਾਂ ਮੈਨੂੰ ਕਾਫੀ ਦਿਨਾਂ ਤੋਂ ਪੁੱਛ ਰਹੀਆਂ ਸੀਗੀਆਂ ਵੀ ਤੁਹਾਡੇ ਵਲੌਗ ਨਹੀਂ ਆ ਰਹੇ। ਭੈਣਾਂ ਦੇ ਕਮੈਂਟ ਆ ਰਹੇ ਸੀਗੇ। ਕਾਫੀ ਭੈਣਾਂ ਨੂੰ ਪਤਾ ਵੀ ਸੀਗਾ ਵੀ ਮੈਂ ਵਲੌਗ ਕਿਉਂ ਨਹੀਂ ਬਣਾ ਰਹੀ ਹੈਗੀ, ਤੇ ਕਾਫੀ ਭੈਣਾਂ ਨੂੰ ਨਹੀਂ ਵੀ ਸੀਗਾ ਪਤਾ, ਕਿਉਂਕਿ ਚਲੋ ਜਿਨ੍ਹਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਹੁੰਦੀ ਰਹਿੰਦੀ ਆ, ਹਨਾ, ਜਾਂ ਲਾਈਵ ਵਗੈਰਾ 'ਚ ਕਿਸੇ ਦੇ ਮਿਲਦੇ ਰਹਿੰਦੇ ਨੇ ਭੈਣਾਂ, ਹਨਾ, ਉਹਨਾਂ ਉਹ ਪੁੱਛਦੇ ਸੀਗੇ ਤੁਸੀਂ ਵਲੌਗ ਨਹੀਂ ਪਾਉਂਦੇ। ਫਿਰ ਮੈਂ ਉਹਨਾਂ ਨੂੰ ਦੱਸਤਾ ਸੀਗਾ ਵੀ ਮੈਂ ਵਲੌਗ ਕਿਉਂ ਨਹੀਂ ਪਾਉਂਦੀ ਹੈਗੀ। ਤੁਸੀਂ ਜਿਹੜੇ ਨਿਊ ਜੁੜੇ ਆ ਉਹ ਤਾਂ ਸ਼ਾਇਦ ਨਹੀਂ ਜਾਣਦੇ ਹੋਣਗੇ, ਜਿਹੜੇ ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋਏ ਹੋ ਉਹ ਜਾਣਦੇ ਨੇ। ਜਿਹੜੀ ਮੇਰੀ ਦਰਾਣੀ ਗਗਨ ਆ, ਅਸੀਂ ਸੈਰ ਕਰਨ ਜਾਂਦੀਆਂ ਹੁੰਦੀਆਂ ਸੀ, ਵੈਸੇ ਵੀ ਅਸੀਂ ਕਿਤੇ ਜਾਣਾ ਇਕੱਠੀਆਂ ਨੇ ਜਾਣਾ, ਹਨਾ। ਤੇ ਉਹ ਗਗਨ ਜਿਹੜਾ ਮੇਰਾ ਦਿਓਰ, ਪਿਛਲੇ ਵਲੋਗਾਂ 'ਚ ਤੁਸੀਂ ਦੇਖਿਆ ਵੀ ਜਦੋਂ ਹੋਲ ਹੋਲੀ ਖੇਡੇ ਸੀਗੇ, ਮੇਰਾ ਦਿਓਰ ਨਾਲ ਹੋਲੀ ਖੇਡਦਾ ਸੀ। ਤੇ ਉਹ ਦਿਓਰ ਮੇਰਾ ਕਾਫੀ ਜ਼ਿਆਦਾ ਬਿਮਾਰ ਸੀਗਾ, ਤੇ ਪਰਮਾਤਮਾ ਬਸ ਜਲਦੀ ਉਹਨੂੰ ਠੀਕ ਕਰਕੇ ਭੇਜ ਦੇਵੇ ਘਰ ਨੂੰ।
ਪੀਜੀਆਈ 'ਚ ਪੀਜੀਆਈ 'ਚ ਆ, ਤਾਂ ਕਰਕੇ ਫਿਰ ਮਨ ਨਹੀਂ ਸੀਗਾ ਕਰਦਾ ਵਲੋਗ ਬਣਾਉਣ ਦਾ, ਹੈ ਨਾ। ਅਤੇ ਬਾਕੀ ਵਾਹਿਗੁਰੂ ਹੁਣ ਉਹਨੂੰ ਜਲਦੀ ਤੋਂ ਜਲਦੀ ਤੰਦਰੁਸਤ ਕਰਕੇ ਘਰ ਭੇਜ ਦੇਣ। ਅਤੇ ਤਾਂ ਕਰਕੇ ਫਿਰ ਹੁਣ ਮੈਂ ਫਿਰ ਮੈਂ ਮੈਂ ਵੀ ਸੋਚਿਆ ਵੀ ਮੈਂ ਕਿੰਨਾ ਕੁ ਟਾਈਮ, ਹੈ ਨਾ, ਦਿਮਾਗ ਫਿਰ ਮੇਰਾ ਵੀ ਖਰਾਬ ਰਹਿੰਦਾ ਸੀਗਾ, ਤਾਂ ਕਰਕੇ ਫਿਰ ਮੈਨੂੰ ਮੈਂ ਦਿਲ ਨਹੀਂ ਸੀ ਲੱਗਦਾ, ਫਿਰ ਮੈਂ ਕਿਸੇ ਨਾ ਕਿਸੇ ਦੀ ਲਾਈਫ 'ਚ ਚਲੇ ਜਾਂਦੀ ਹੁੰਦੀ ਸੀਗੀ, ਹੈ ਨਾ, ਆਪਣਾ ਆਪਣਿਆਂ ਨੂੰ ਮਾਇੰਡ ਸੈੱਟ ਕਰਨ ਦੇ ਲਈ, ਹੈ ਨਾ। ਪਰ ਹੁਣ ਮੈਂ ਕਿਹਾ ਚਲੋ ਵੀ ਆਪਣਾ ਆਪਣੇ ਵਲੋਗਿੰਗ 'ਚ ਵੀ ਧਿਆਨ ਦਿੰਦੇ ਹਾਂ, ਕਿਉਂਕਿ ਇੰਨਾ ਟਾਈਮ ਆਪਾਂ ਇਹ ਵੀ ਰੂਲਸ ਹੁੰਦੇ ਨੇ, ਹੈ ਨਾ, YouTube ਦੇ, ਆਪਾਂ ਇੰਨਾ ਟਾਈਮ ਇਹਨੂੰ ਬੰਦ ਨਹੀਂ ਕਰ ਸਕਦੇ ਹੈਗੇ। ਅਤੇ ਸਾਰੇ ਭੈਣ ਭਾਈ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਹੋ, ਜਿੰਨੇ ਵੀ ਤੁਸੀਂ ਵਲੋਗ ਦੇਖਦੇ ਹੋ, ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਜਾਣੇ ਅਰਦਾਸ ਜ਼ਰੂਰ ਕਰਿਓ ਵੀ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਵੇ ਅਤੇ ਆਪਣੇ ਪਰਿਵਾਰ ਦੇ ਵਿੱਚ ਆ ਜਾਵੇ ਠੀਕ ਹੋ ਕੇ। ਅਤੇ ਕਈ ਭੈਣ ਭਾਈ ਮੇਰੇ ਜਾਣਦੇ ਨੇ ਗਗਨ ਨੂੰ, ਮੇਰੀ ਦਰਾਣੀ ਨੂੰ, ਅਤੇ ਸਾਰੇ ਅਰਦਾਸ ਕਰਿਓ। ਅਤੇ ਕਿਸੇ ਨਾ ਕਿਸੇ ਦੀ ਕਹਿੰਦੇ ਹੁੰਦੇ ਨੇ ਵਾਹਿਗੁਰੂ ਅਰਦਾਸ ਜ਼ਰੂਰ ਸੁਣ ਲੈਂਦਾ, ਹੈ ਨਾ, ਕਿਸੇ ਨਾ ਕਿਸੇ ਦੀ ਵਾਹਿਗੁਰੂ ਹਰੇਕ ਦੀ, ਮਤਲਬ ਜੇ ਹਰੇਕ ਦੀ ਨਹੀਂ ਸੁਣੂਗਾ, ਇੱਕ ਅੱਧੇ ਇਨਸਾਨ ਦੀ ਤਾਂ ਜ਼ਰੂਰ ਸੁਣੂਗਾ ਹੀ, ਹੈ ਨਾ, ਜਿੰਨੇ ਤੁਸੀਂ ਮੈਨੂੰ ਦੇਖਦੇ ਹੋ। ਅਤੇ ਸਾਰੇ ਜਾਣੇ ਪਲੀਜ਼ ਜ਼ਰੂਰ ਉਹਦੇ ਲਈ ਪ੍ਰੇ ਕਰਿਓ ਵੀ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਆ ਜਾਵੇ। ਅਤੇ ਬਾਕੀ ਜੀ ਹੁਣ ਅਸੀਂ ਸਕੂਲ ਤੋਂ ਆ ਗਏ, ਕੰਮ ਕਾਰ ਅਸੀਂ ਆਪਣੇ ਨਿਬੇੜ ਕੇ ਗਏ ਸੀਗੇ। ਅਸੀਂ ਗਏ ਸੀਗੇ ਸਾਢੇ ਕੁ ਸਾਢੇ ਕੁ ਨੌ ਨਹੀਂ, ਪੌਣੇ ਕੁ ਦਸ ਵਜੇ ਘਰ ਤੋਂ ਗਏ ਸੀਗੇ ਅਤੇ ਸਾਢੇ ਗਿਆਰਾਂ ਹੋ ਗਏ ਅਤੇ ਸਕੂਲ ਤੋਂ ਆਪਾਂ ਵਾਪਸ ਆ ਗਏ, ਕਿਉਂਕਿ ਸਕੂਲ ਫਿਰ ਮੇਰਾ ਜਾਣਾ ਜ਼ਰੂਰੀ ਸੀਗਾ। ਅੱਜ ਬੱਚਿਆਂ ਦੇ ਐਗਜ਼ਾਮ ਹੋਏ ਸੀਗੇ, ਉਹ ਦੇਖਣ ਜਾਣਾ ਸੀਗਾ ਅਤੇ ਸਾਡੇ ਤੋਂ ਫਿਰ ਪਿਛਲੀ ਪਿਛਲੀ ਪੀ ਪੀ ਟੀ ਐਮ 'ਤੇ ਵੀ ਨਹੀਂ ਜੀ ਸੀਗਾ ਜਾ ਹੋਇਆ। ਅਤੇ ਅੱਜ ਮੈਂ, ਸਹਿਜ ਦੇ ਪਾਪਾ ਫਿਰ ਗਏ ਹੋਏ ਸੀਗੇ ਬਾਹਰ, ਫਿਰ ਅਸੀਂ ਤਿੰਨੋਂ ਮਾਂ ਪੁੱਤ, ਹੈ ਨਾ, ਅਤੇ ਅਸੀਂ ਐਕਟੀਵਾ 'ਤੇ ਜਾ ਆਏ ਸੀਗੇ, ਕਿਉਂਕਿ ਹੁਣ ਮੇਰੇ ਬੱਚੇ ਬੜੇ ਹੋ ਗਏ ਅਤੇ ਮੇਰੇ ਬੱਚੇ ਹੁਣ ਰਾਹ ਵਗੈਰਾ ਇਹਨਾਂ ਨੂੰ ਯਾਦ ਰਹਿ ਜਾਂਦਾ, ਕਿਉਂਕਿ ਮੇਰੇ ਘੱਟੇ ਰਾਹ ਰੂ ਮੈਂ ਕਦੇ ਗਈ ਨਹੀਂ ਇਕੱਲੀ, ਆਈ ਗਈ ਨਹੀਂ ਕਿਤੇ, ਅਤੇ ਮੇਰੇ ਬੱਚਿਆਂ ਨੂੰ ਰਸਤਾ ਯਾਦ ਹੁੰਦਾ ਵੀ ਅਸੀਂ, ਕਿਉਂਕਿ ਇਹਨਾਂ ਦਾ ਤਾਂ ਡੇਲੀ ਅਪ ਡਾਊਨ ਆ, ਸਕੂਲ ਆਉਣਾ ਜਾਣਾ। ਫਿਰ ਇਹ ਕਹਿ ਦਿੰਦੇ ਨੇ ਮੰਮਾ ਆ ਜਾਓ, ਆਪਾਂ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ। ਅਤੇ ਪਿੰਡਾਂ 'ਚ ਨੂੰ ਲੈ ਗਏ ਸੀਗੇ। ਫਿਰ ਮੈਂ ਅਸੀਂ ਖੰਨੇ ਤੋਂ, ਖੰਨੇ 'ਚ ਨੂੰ ਵੈਸੇ ਤਾਂ ਜਾ ਹੋ ਜਾਂਦਾ, ਅਸੀਂ ਖੰਨੇ 'ਚ ਨੂੰ, ਸਕੂਲ ਵੀ ਖੰਨੇ ਹੀ ਆ, ਬਟ ਅਸੀਂ ਫਿਰ ਇੱਕ ਪਿੰਡ ਲੱਗਦਾ ਸੀ, ਉੱਧਰ ਨੂੰ ਚਲੇ ਗਏ ਸੀ, ਬੱਚਿਆਂ ਨੂੰ ਉਹ ਰਸਤਾ ਪਤਾ ਹੈ, ਫਿਰ ਉਹ ਲੈ ਗਏ ਸੀਗੇ ਮੈਨੂੰ। ਅਤੇ ਬਾਕੀ ਜੀ ਹੁਣ ਮੈਂ ਤੁਹਾਨੂੰ ਫੇਰ ਮਿਲਦੀ ਹਾਂ। ਹੁਣ ਆਏ ਹਾਂ, ਥੋੜ੍ਹਾ ਜਿਹਾ ਰੈਸਟ ਰੂਸਟ ਕਰ ਲਈਏ, ਸ਼ਾਮ ਨੂੰ ਮਿਲਦੀ ਹਾਂ ਜੀ ਫਿਰ ਮੈਂ ਹੁਣ ਤੁਹਾਨੂੰ।
ਹਾਂਜੀ, ਇੱਥੇ ਟਾਈਮ ਹੋ ਗਿਆ ਸੀਗਾ ਸਾਢੇ ਕੁ ਛੇ ਦਾ। ਇੱਥੇ ਬੱਚਿਆਂ ਨੂੰ ਸ਼ੇਕ ਵਗੈਰਾ ਬਣਾ ਕੇ ਦੇਤਾ ਸੀਗਾ ਮੈਂ ਅਤੇ ਆਪਣਾ ਬਰਤਨ ਵਗੈਰਾ ਵਾਸ਼ ਕਰਨ ਲਈ ਹੋਏ ਹੋਏ ਸੀਗੇ। ਮੈਂ ਕਿਹਾ ਚਲੋ ਹੁਣ ਆਪਾਂ ਆਪਣੇ ਕੰਮ ਲੱਗਦੇ ਹਾਂ, ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਅਤੇ ਬਾਕੀ ਮੇਰੀਆਂ ਭੈਣਾਂ ਬਹੁਤ ਮਿਸ ਕਰਦੀਆਂ ਸੀਗੀਆਂ ਵਲੋਗ, ਉਹਨਾਂ ਦਾ ਬਹੁਤ ਬਹੁਤ thank you ਜਿਹੜੀਆਂ ਮੇਰੀਆਂ ਭੈਣਾਂ ਨੇ ਸਪੈਸ਼ਲੀ ਮੈਸੇਜ ਕਰ ਕਰਕੇ ਪੁੱਛੇ ਨੇ ਔਰ ਇੰਸਟਾਗ੍ਰਾਮ 'ਤੇ ਮੈਸੇਜ ਆਏ, ਹੈ ਨਾ, ਹਰ ਕਿਤੇ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਪੁੱਛਿਆ ਵੀ ਵਲੋਗ ਕਿਉਂ ਨਹੀਂ ਆਉਂਦੇ ਹੈਗੇ। ਵਲੋਗ ਆਉਣ ਦਾ ਜੀ ਆਹੀ ਰੀਜਨ ਸੀਗਾ, ਮੇਰਾ ਦਿਓਰ ਕਾਫੀ ਬਿਮਾਰ ਸੀਗਾ ਤਾਂ ਕਰਕੇ। ਅਤੇ ਬਾਕੀ ਜੀ ਹੁਣ ਆਪਾਂ ਇੱਥੇ ਲੱਗ ਗਏ ਸੀਗੇ। ਮੈਂ ਪਹਿਲਾਂ ਮੈਂ ਕਿਹਾ ਸ਼ੈਲਫ ਜੀ ਸਾਫ਼ ਕਰ ਦਿੰਦੇ ਹਾਂ ਥੋੜ੍ਹਾ ਬਹੁਤਾ ਹੈ ਨਾ। ਬਨਾਨਾ ਸਹਿਜ ਦੇ ਪਾਪਾ ਲੈ ਕੇ ਆਏ ਹੋਏ ਸੀਗੇ ਰਾਤ, ਫਿਰ ਮੈਂ ਕਿਹਾ ਚਲੋ ਵੀ ਇਹਨਾਂ ਨੂੰ ਵੀ ਕੱਢ ਕੇ ਰੱਖ ਦਿੰਦੀ ਹਾਂ। ਰਾਤ ਮੈਂ ਕੱਢਣਾ ਭੁੱਲ ਗਈ, ਫਿਰ ਸਵੇਰੇ ਮੈਂ ਜਲਦੀ ਜਲਦੀ 'ਚ, ਤੁਹਾਨੂੰ ਪਤਾ ਮਾਰਨਿੰਗ ਸਾਰੇ ਕੰਮ ਜਲਦੀ ਜਲਦੀ ਕਰਕੇ ਫਿਰ ਸਕੂਲ ਚਲੇ ਗਈ ਸੀਗੀ। ਅਤੇ ਬਾਕੀ ਜੀ ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਡੇ ਤੁਸੀਂ ਮੇਰੇ ਵਲੋਗਾਂ ਨੂੰ ਕਿੰਨਾ ਕੁ ਪਸੰਦ ਕਰਦੇ ਹੋ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਆਪਣੀ ਫੈਮਿਲੀ 'ਚ ਬੈਠ ਕੇ ਦੇਖਣਾ, ਹੈ ਨਾ। ਕਾਫੀ ਲੋਕ ਮਤਲਬ ਕਿ ਹਰੇਕ ਕੋਈ, ਕਾਫੀ ਲੋਕ ਤਾਂ ਆਪਾਂ ਨਹੀਂ ਕਹਿ ਸਕਦੇ, ਜਿਨ੍ਹਾਂ ਦੀ ਬਸ ਥੋੜ੍ਹੀ ਬਹੁਤੀ ਘਟੀਆ ਸੋਚ ਹੁੰਦੀ ਆ ਨਾ, ਉਹ ਆਖੇ ਕਹਿੰਦੇ ਜੀ ਉਹਦੇ ਵਲੋਗ ਵਲੋਗ ਨਹੀਂ ਦੇਖਣੇ ਵਾਲੇ ਹੁੰਦੇ, ਫੈਮਿਲੀ 'ਚ ਤੁਸੀਂ ਜਾ ਕੇ ਦੇਖ ਸਕਦੇ ਹੋ ਉਹਦੇ ਵਲੋਗ, ਉਹ ਵਲੋਗ ਨਹੀਂ ਦੇਖ ਸਕਦੇ ਫੈਮਿਲੀ 'ਚ ਬੈਠ ਕੇ।
ਬਸ ਘਟੀਆ ਲੋਕ ਦੇ ਸੋਚ ਦੇ ਮਾਲਕ ਹੁੰਦੇ ਨੇ, ਹਨਾ।
ਹਾਲਾਂਕਿ ਮੇਰੇ ਵਲੋਗ ਬੈਠ ਕੇ ਦੇਖ ਸਕਦੇ ਆ, ਫੈਮਿਲੀ ਦੇ ਵਿੱਚ ਬੈਠ ਕੇ ਦੇਖ ਸਕਦੇ ਆ। ਮੇਰੇ ਵਲੋਗ 'ਚ ਹੁਣ ਤੋਂ ਲੈ ਕੇ ਇਹੋ ਜਿਹਾ ਕੁਛ ਗਲਤ ਨਹੀਂ ਦਿਖਾਇਆ ਗਿਆ ਜੋ ਕਿਸੇ ਨੂੰ ਬੁਰਾ ਲੱਗੇ, ਜੋ ਕੋਈ ਸ਼ਰਮਿੰਦਾ ਫੀਲ ਹੋਵੇ ਵੀ ਹਾਂ ਅਸੀਂ ਹੈ ਨਾ ਵਲੋਗ ਦੇ ਵਿੱਚ ਅਸੀਂ ਕਿਵੇਂ ਅਸੀਂ ਇਹਦਾ ਦੇਖੀਏ, ਹੈ ਨਾ। ਅਤੇ ਬਾਕੀ ਜੀ ਆਪਣੀ ਆਪਣੀ ਸੋਚ ਹੁੰਦੀ ਆ, ਕਿਸੇ ਦੀ ਸੋਚ ਨੂੰ ਆਪਾਂ ਬਦਲ ਨਹੀਂ ਸਕਦੇ। ਸੋ ਜਿਹੜਾ ਕਿਸੇ ਲਈ ਗੰਦਾ ਸੋਚਦਾ ਨਾ, ਉਹਦੀ ਸੋਚ ਬਈ ਗੰਦੀ ਹੁੰਦੀ ਆ। ਸੋ ਪਤਾ ਲੱਗ ਜਾਂਦਾ ਵੀ ਉਹ ਕਿੰਨੇ ਕੁ ਸੋਚ ਦਾ ਮਾਲਕ ਆ, ਹੈ ਨਾ, ਕਿਸੇ ਨੂੰ ਕਿਵੇਂ ਜੱਜ ਕਰ ਸਕਦਾ ਕਿਸੇ ਦੀ ਵੀਡੀਓ 'ਤੇ, ਕਿਸੇ ਦੀ ਟਾਈਟਲ 'ਤੇ। ਅਤੇ ਲੋਕਾਂ ਦਾ ਮੇਰੇ ਟਾਈਟਲ ਪਾਉਣ ਤੋਂ ਵੀ ਪ੍ਰੋਬਲਮ ਆ। ਜੇ ਮੇਰੀ ਵੀਡੀਓ ਚੱਲ ਗਈ ਤਾਂ ਇਹਦੇ 'ਚ ਮੇਰਾ ਮੇਰੇ ਕਰਮ ਨੇ, ਹੈ ਨਾ। ਚਲੋ ਮੈਂ ਤਾਂ ਹਲੇ ਵੀ ਨਹੀਂ ਕਹਿੰਦੀ, ਕਿਉਂਕਿ ਚਾਰ ਹਜ਼ਾਰ ਕੁਛ ਵੀ ਵਿਊ ਨਹੀਂ ਹੁੰਦਾ ਹੈਗਾ, ਹੈ ਨਾ, ਜੇ ਸੋਚੀਏ, ਹੈ ਨਾ, ਕਿਉਂਕਿ ਲੋਕ ਤਾਂ ਲੱਖਾਂ ਲੱਖਾਂ ਤੱਕ ਬੈਠੇ ਨੇ ਵੀਡੀਓਜ਼ ਨਾ ਆਪਣੀਆਂ ਚਲਾਈ। ਅਤੇ ਕਿਸੇ ਮੇਰੀ ਵੀਡੀਓ ਚੱਲ ਗਈ, ਉਹ ਵੀਡੀਓ ਦਾ ਇੰਨਾ ਤੜਫਣਾ ਹੋਈ ਹੈ ਨਾ, ਇੱਕ ਇੱਕ ਅੱਧੇ ਨੂੰ ਇੰਨੀ ਤੜਫਣਾ ਹੋਈ ਆ ਵੀ ਹਾਏ ਇਹਦੀ ਵੀਡੀਓ ਕਿਉਂ ਚੱਲ ਗਈ, ਟਾਈਟਲ ਕਹਿੰਦੇ ਇੱਦਾਂ ਦਾ ਲਿਖਿਆ। ਜਿਵੇਂ ਮੇਰੀ ਮਰਜ਼ੀ, ਮੈਂ ਟਾਈਟਲ ਜਿਵੇਂ ਦਾ ਮਰਜ਼ੀ ਲਿਖਾਂ, ਮੇਰਾ ਮੇਰਾ ਕੰਮ ਆ, ਮੈਂ ਆਪਣਾ ਦੇਖਣਾ। ਮੈਂ ਨਾ ਕਿਸੇ ਤੋਂ ਪੁੱਛ ਕੇ ਰੱਖਣਾ ਟਾਈਟਲ, ਨਾ ਮੈਂ ਕਿਸੇ ਤੋਂ ਥੰਬਨੇਲ ਪੁੱਛ ਕੇ ਰੱਖਣਾ, ਨਾ ਮੈਂ ਕਿਸੇ ਤੋਂ ਵੀਡੀਓ ਪੁੱਛ ਕੇ ਬਣਾਉਣੀ ਆ ਵੀ ਕਿਵੇਂ ਦੀ ਬਣਾਵਾਂ, ਕਿਵੇਂ ਦੀ ਨਾ ਬਣਾਵਾਂ। ਮੈਂ ਆਪਣੇ ਹਸਬੈਂਡ ਨਾਲ ਖੁਸ਼ ਹਾਂ, ਮੈਂ ਆਪਣੇ ਪਰਿਵਾਰ ਨਾਲ ਖੁਸ਼ ਹਾਂ, ਮੈਂ ਆਪਣੀ ਫੈਮਿਲੀ 'ਚ ਖੁਸ਼ ਹਾਂ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਆਪਣੇ ਕੰਮ ਵੱਲ ਧਿਆਨ ਰੱਖੋ, ਮੈਂ ਆਪਣਾ ਕੰਮ ਕਰ ਰਹੀ ਹਾਂ। ਤੁਹਾਡੇ 'ਚ ਹਿੰਮਤ ਹੈਗੀ ਆ, ਤੁਸੀਂ ਟਾਈਟਲ ਲਿਖ ਲਓ। ਮੈਂ ਤਾਂ ਇੱਦਾਂ ਦੇ ਟਾਈਟਲ ਲਿਖਦੀ ਨਹੀਂ ਹੈਗੀ, ਅੱਖੀਆਂ ਸੇ ਗੋਲੀ ਮਾਰੇ ਲੜਕੀ ਕਮਾਲ ਰੇ। ਮੈਨੂੰ ਥੋੜ੍ਹੇ ਜਿਹੇ ਇਹੋ ਜਿਹੇ ਟਾਈਟਲ ਗੀਤਾਂ ਜਿਹੇ ਵਾਲੇ ਜਾਂ ਹੈ ਨਾ ਅੱਖੀਆਂ ਸੇ ਗੋਲੀਆਂ ਮਾਰਨੇ ਵਾਲੇ ਥੋੜ੍ਹੇ ਜਿਹੇ ਘੱਟੇ ਪਸੰਦ ਨੇ। ਸੋ ਮੈਂ ਇੱਦਾਂ ਦੇ, ਮੇਰੀ ਮਰਜ਼ੀ ਆ, ਆਪਣੀ ਆਪਣੀ ਚੋਇਸ ਆ। ਤੁਸੀਂ ਆਪਣੀ ਚੋਇਸ ਨਾਲ ਰੱਖੋ, ਮੈਂ ਆਪਣੀ ਨਾਲ ਰੱਖਣਾ। ਤੁਸੀਂ ਆਪਣੇ ਕਰਮਾਂ ਦਾ ਖਾਣਾ, ਮੈਂ ਆਪਣੇ ਕਰਮਾਂ ਦਾ ਖਾਣਾ, ਠੀਕ ਹੈ ਨਾ। ਜੇ ਮੇਰੇ 'ਚ ਕੁਛ ਹੋਊਗਾ ਟੈਲੈਂਟ, ਮੇਰੀ ਵੀਡੀਓ ਲੋਕ ਦੇਖਣਗੇ, ਨਹੀਂ ਟੈਲੈਂਟ ਹੋਊਗਾ ਤਾਂ ਨਹੀਂ ਦੇਖਣਗੇ, ਹੈ ਨਾ, ਜਿਨ੍ਹਾਂ ਨੂੰ ਨਹੀਂ ਪਸੰਦ ਆਊਗੀ। ਤੁਸੀਂ ਕੌਣ ਹੁੰਦੇ ਹੋ ਜਾ ਜਾ ਕੇ ਕਹਿਣੇ ਵਾਲੇ ਵੀ ਉਹਦੀ ਵੀਡੀਓ 'ਚ ਜਾ ਕੇ ਦੇਖੋ, ਤੁਸੀਂ ਦੇਖੋ ਨਾ, ਪਰ ਵਧੀਆ ਵੀਡੀਓ ਨਹੀਂ ਹੁੰਦੀਆਂ, ਕਿਹੋ ਜਿਹੀਆਂ ਵੀਡੀਓ ਹੁੰਦੀਆਂ। ਅਤੇ ਮੇਰੀ ਵੀਡੀਓ 'ਚ ਘਰੇਲੂ ਹੁੰਦਾ, ਮੇਰੀ ਵੀਡੀਓ 'ਚ ਕੁਛ ਗਲਤ ਵੀ ਨਹੀਂ ਹੁੰਦਾ ਹੈਗਾ, ਠੀਕ ਹੈ ਨਾ। ਅਤੇ ਆਪਣੀ ਸੋਚ ਨੂੰ ਚੰਗੀ ਸਾਫ਼ ਸੁਥਰੀ ਰੱਖੋ।
ਕਿਉਂਕਿ ਸਭ ਦੇ ਘਰ ਧੀਆਂ ਭੈਣਾਂ ਹੁੰਦੀਆਂ ਨੇ ਅਤੇ ਸੋਚ ਜਿਹੜੀ ਗੰਦੀ ਆ ਨਾ, ਇਹ ਗੰਦੀ ਸੋਚ ਨੂੰ ਥੋੜ੍ਹਾ ਜਿਹਾ ਸਾਫ਼ ਸੁਥਰਾ ਕਰੋ। ਕਿਸੇ 'ਤੇ ਉਂਗਲ ਚੱਕਣ ਤੋਂ ਪਹਿਲਾਂ ਚਾਰ ਤਿੰਨ ਉਂਗਲੀਆਂ ਨਾ ਜਿਹੜੀਆਂ ਉਹ ਆਪਣੇ ਵੱਲ ਨੂੰ ਵਾਪਸ ਆਉਂਦੀਆਂ ਨੇ। ਸੋ ਆਪਾਂ ਇੱਥੇ ਆਪਣੇ ਭਾਂਡੇ ਵੀ ਮਾਂਜ ਲਏ।
ਹਾਂਜੀ ਫਰੈਂਡਸ, ਭਾਂਡੇ ਮਾਂਜ ਲਏ, ਟਾਈਮ ਹੋ ਗਿਆ ਸਾਢੇ ਛੇ ਦਾ ਤੇ ਆਪਣਾ ਆਹ ਪੱਖਾ ਆਪਣਾ ਹੋ ਗਿਆ ਸੀਗਾ ਖਰਾਬ ਤੇ ਹਲੇ ਸਾਲ ਵੀ ਨਹੀਂ ਸੀ ਹੋਇਆ ਬਣਾਏ ਨੂੰ।
ਤੇ ਆਪਾਂ
ਤੁਸੀਂ ਮੇਰੇ ਵਲੌਗ ਦੇਖ ਸਕਦੇ ਹੋ, ਵਲੌਗ ਦੇ ਵਿੱਚ ਵੀ ਇਹ ਪੱਖੇ ਦੀ ਮੈਂ ਜਦੋਂ ਇਹ ਖਰਾਬ ਹੋਇਆ ਸੀ ਥੋੜਾ ਟਾਈਮ ਹੋਇਆ, ਮਤਲਬ ਕਿ ਹੋ ਗਏ ਸੀਗੇ ਸਾਨੂੰ ਇਹਨੂੰ ਤੇਰਾਂ ਚੌਦਾਂ ਸਾਲ ਹੋ ਗਏ ਪੱਖੇ ਲਾਏ ਨੂੰ। ਤੇ ਇੱਕ ਵਾਰ ਇਹ ਜਦ ਤੋਂ ਬਾਅਦ ਖਰਾਬ ਹੋਇਆ ਸੀ, ਇੱਕ ਵਾਰ ਇਹ ਸੜਿਆ ਸੀਗਾ ਤੇ ਨਾ ਫਿਰ ਉਹ ਵੀਰੇ ਨੂੰ ਕਹਿੰਦੇ ਵੀ ਇਹ ਸੜ ਗਿਆ, ਕਹਿੰਦੇ ਬੰਨਣਾ ਪਊਗਾ। ਫਿਰ ਸਹਿਜ ਦੇ ਪਾਪਾ ਕਹਿੰਦੇ ਜਿੰਨੇ ਨੂੰ ਬੰਨਣਾ ਉਹਨਾਂ ਨੇ ਹਨਾ, ਪਹਿਲਾਂ ਦੋ ਦਿਨ ਬੰਨ ਨਹੀਂ ਹੋਣਾ ਹੈਗਾ, ਫਿਰ ਉਸ ਤੋਂ ਬਾਅਦ ਉਨੇ ਹੀ ਪੈਸੇ ਬੰਨਣ ਦੇ ਲੱਗ ਜਾਣੇ। ਫਿਰ ਸਹਿਜ ਦੇ ਪਾਪਾ ਕੱਲ੍ਹ ਨਵਾਂ ਹੀ ਲਿਆਏ ਹਨਾ, ਤੇ ਉਹ ਵੀਰਾ ਅੱਜ ਲਾ ਕੇ ਗਿਆ। ਨਹੀਂ ਸਾਡੇ ਕੱਲ੍ਹ ਦਾ ਏਸੀ ਚੱਲਦਾ ਸੀਗਾ, ਏਸੀ ਅਸੀਂ ਚਲਾ ਕੇ ਬੰਦ ਕਰ ਦਿੰਦੇ ਸੀ, ਲਾ ਲੈਂਦੇ ਸੀ, ਚਲਾ ਲੈਂਦੇ ਸੀਗੇ। ਤੇ
ਤੇ ਗਾਇਸ ਮੈਂ ਸੋ ਕੇ ਉੱਠ ਚੁੱਕੀ ਹਾਂ, ਤਾੜੀਆਂ।
ਸਹਿਜ ਸੁੱਤੀ ਪਈ ਸੀਗੀ ਤੇ ਆਪਾਂ ਭਾਂਡੇ ਭੁੰਡੇ ਮਾਂਜ ਲਏ। ਹੁਣ ਦੇਖਦੇ ਹਾਂ ਦਾਲ ਸਬਜ਼ੀ ਦਾ ਕਰਦੇ ਕੀ ਬਣਾਉਂਦੇ ਆ ਅੱਜ। ਇੱਕ ਮੇਰੇ ਕੋਲ ਚਨੇ ਵੀ ਪਏ ਆ ਉਬਲੇ ਹੋਏ ਤੇ ਇੱਕ ਚਨੇ ਪਏ ਨੇ, ਸੁੱਕੇ ਬਣਾ ਲਾਂਗੇ ਹੈ ਵੀ ਪਿਆਜ਼ ਪਾ ਕੇ ਇਕੱਲੇ ਸੁੱਕੇ ਸਬਜ਼ੀ।
ਚਨੇ ਨਹੀਂ ਬਣਾਉਣੇ ਹੈਗੇ ਅੱਜ, ਨਹੀਂ ਬਣਾ ਸਕਦੇ।
ਹੋਰ ਕੀ ਬਣਾਈਏ ਫਿਰ? ਬੈਂਗਣ ਪਏ ਨੇ, ਬੈਂਗਣ ਦਾ ਭੜਥਾ ਪੇਟ ਖਰਾਬ ਕਰ ਦਿੰਦਾ, ਗਰਮ ਹੁੰਦੇ ਨੇ ਉਹ।
ਬੈਂਗਣ ਦਾ ਭੜਥਾ। ਫਿਰ ਉਹ ਵੀ ਕਰਦਾ, ਫਿਰ ਰਹਿਣ ਦੋ। ਮੈਂ ਤੁਹਾਨੂੰ ਕਿਹਾ ਸੀ ਨਾ ਮੰਮਾ ਸਬਜ਼ੀ ਲੈ ਲਓ।
ਉਹ ਤਾਂ ਸ਼ਿਮਲਾ ਮਿਰਚ ਪਈ ਆ,
ਸ਼ਿਮਲਾ ਮਿਰਚ ਪਰਸੋਂ ਖਾ ਕੇ ਹਟੇ ਆ।
ਚੱਲ ਦੇਖਦੇ ਆ। ਅਭੀ ਪਾਣੀ ਦੀ ਬੋਤਲ ਭਰ ਕੇ ਰੱਖਿਆ ਪੁੱਤ, ਇੱਥੇ ਨਾ ਰੱਖਿਆ ਕਰ। ਤੇ ਬਾਕੀ ਦੇਖਦੇ ਆ ਜੀ ਹੁਣ ਅਸੀਂ ਕੀ ਬਣਾਉਂਦੇ ਆ, ਫਿਰ ਮਿਲਦੀ ਆ ਤੁਹਾਨੂੰ।
ਰਾਈਸ ਖਾਵਾਂਗੇ।
ਹਾਂਜੀ, ਆਪਾਂ ਕਿਚਨ ਦੇ ਵਿੱਚ ਆ ਗਏ ਸੀਗੇ ਅਤੇ ਮੇਰੇ ਕੋਲ ਮੈਂ ਕਿਹਾ ਚਲੋ ਵੀ ਆਪਾਂ ਬੈਂਗਣ ਬਣਾ ਲੈਂਦੇ ਹਾਂ ਹੈ ਨਾ, ਬ੍ਰਿੰਜਲ ਅਤੇ ਬੈਂਗਣ ਦੀ ਸਬਜ਼ੀ। ਮੈਂ ਕਿਹਾ ਚਲੋ ਵੀ ਮੈਂ ਥੋੜ੍ਹੀ ਜਿਹੀ ਬਣਾ ਲੈਂਦੀ ਹਾਂ, ਜ਼ਿਆਦਾ ਨਹੀਂ ਬਣਾਉਂਦੀ ਹੈਗੀ। ਪਹਿਲਾਂ ਮੈਂ ਦੋ ਚੱਕੇ ਸੀਗੇ, ਮੈਂ ਕਿਹਾ ਚਲੋ ਦੋ ਨੂੰ ਬਣਾ ਲੈਂਦੀ ਹਾਂ। ਫਿਰ ਮੈਂ ਬਾਅਦ 'ਚ ਸੋਚਿਆ ਵੀ ਨਹੀਂ, ਮੈਂ ਕਿਹਾ ਚਲੋ ਇੱਕੋ ਬਣਾ ਲੈਂਦੀ ਹਾਂ ਹੈ ਨਾ, ਕਿਉਂਕਿ ਮੇਰਾ ਨਾ ਪੇਟ ਖਰਾਬ ਹੋ ਜਾਂਦਾ ਏ, ਮਤਲਬ ਕਿ ਬੈਂਗਣ ਵਗੈਰਾ ਖਾ ਕੇ। ਮੈਂ ਘੱਟੇ ਖਾ ਕੇ ਖੁਸ਼ ਹਾਂ ਬੈਂਗਣ, ਅਤੇ ਤਾਂ ਕਰਕੇ ਫਿਰ ਮੈਂ ਇੱਕ ਚਾ ਰੱਖਤਾ ਸੀਗਾ। ਮੈਂ ਕਿਹਾ ਚਲੋ ਵੀ ਮੈਂ ਇੱਕੋ ਬਣਾ ਲੈਂਦੀ ਹਾਂ। ਇੱਕ ਆਲੂ ਪਾਇਆ ਸੀਗਾ, ਦੋ ਪਿਆਜ਼ ਪਾਏ ਸੀਗੇ, ਥੋੜ੍ਹਾ ਜਿਹਾ ਲਸਣ ਪਾਇਆ ਸੀਗਾ ਹੈ ਨਾ। ਅਤੇ ਬਸ ਇਹਨਾਂ ਨੂੰ ਹੁਣ ਆਪਾਂ ਕਟਿੰਗ ਕਰ ਲਾਂਗੇ। ਅਤੇ ਬਾਕੀ ਜੀ ਤੁਹਾਨੂੰ ਦੱਸਿਆ ਹੀ ਸੀਗਾ ਵੀ ਮੇਰੇ ਵਲੋਗ ਕਿਉਂ ਨਹੀਂ ਆਉਂਦੇ, ਤੁਸੀਂ ਪਿੱਛੇ ਸੁਣ ਹੀ ਚੁੱਕੇ ਹੋ ਹੈ ਨਾ, ਕਿਉਂਕਿ ਜਦੋਂ ਆਪਣੀ ਫੈਮਿਲੀ ਦੇ ਵਿੱਚੋਂ ਕੋਈ ਵੀ ਇੱਦਾਂ ਬਿਮਾਰ ਪਿਆ ਹੋਵੇ, ਆਪਾਂ ਨੂੰ ਚੰਗੇ ਨਹੀਂ ਲੱਗਦੇ, ਸ਼ੋਭਾ ਨਹੀਂ ਦਿੰਦੇ। ਸੁੱਖ ਨਾਲ ਸਾਡਾ ਪਰਿਵਾਰ ਬਹੁਤ ਬੜਾ ਪਰਿਵਾਰ ਆ, ਕਿਸੇ ਦੀ ਨਜ਼ਰ ਨਾ ਲੱਗੇ, ਪਰਮਾਤਮਾ ਇੱਦਾਂ ਹੀ ਸਾਡੇ ਪਰਿਵਾਰ ਨੂੰ ਵਧਾਉਂਦਾ ਫੁਲਾਉਂਦਾ ਰਹੇ ਹੈ ਨਾ, ਅਤੇ ਬੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੇ। ਚਲੋ ਬਿਮਾਰੀਆਂ ਠਮਾਰੀਆਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ, ਪਰ ਵਾਹਿਗੁਰੂ ਜੀ ਇਹ ਬਿਮਾਰੀਆਂ ਵੀ ਇੱਦਾਂ ਦੀਆਂ ਦਿਓ ਜਿਹੜੀਆਂ ਘੱਟ ਹੋ ਜਾਣ, ਕੱਟ ਕੇ ਬੰਦਾ ਠੀਕ ਤੰਦਰੁਸਤ ਹੋ ਜਾਵੇ ਬਸ ਹੈ ਨਾ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ। ਅਤੇ ਜਲਦੀ ਜਲਦੀ ਇੱਦਾਂ ਹੀ ਮੇਰਾ ਦਿਓਰ ਵੀ ਆਪਣੀਆਂ ਹੈ ਨਾ ਜਿਹੜੀਆਂ ਵੀ ਚਲੋ ਪ੍ਰੋਬਲਮਸ ਆਈਆਂ ਨੇ, ਉਹ ਸਾਰੀਆਂ ਠੀਕ ਹੋ ਕੇ ਜਲਦੀ ਜਲਦੀ ਆਪਣੇ ਘਰ ਆ ਜਾਵੇ। ਹਾਂਜੀ, ਇੱਥੇ ਮੈਂ ਆਪਣਾ ਲੱਗੀ ਹੋਈ ਸੀਗੀ ਸਬਜ਼ੀ ਕਟਿੰਗ ਕਰਨ। ਮੈਂ ਕਿਹਾ ਚਲੋ ਸਬਜ਼ੀ ਕਟਿੰਗ ਕਰ ਲੈਂਦੇ ਹਾਂ। ਅਤੇ ਇੱਕ ਹਾਂਜੀ ਗੱਲ ਹੋਰ, ਅਤੇ ਜੇ ਆਪਾਂ YouTube 'ਤੇ ਆਏ ਹਾਂ ਨਾ, ਆਪਾਂ ਆਪਣੀ ਪਰਸਨਲ ਲਾਈਫ ਨੂੰ ਇੰਨਾ ਮਤਲਬ ਕਿ ਕਿਸੇ ਦੀ ਤਾਂ ਨਾ ਉਂਗਲੀ ਨਾ ਚੱਕੋ ਵੀ ਕਿਸੇ ਦਾ ਹਸਬੈਂਡ ਕੀ ਕੰਮ ਕਰਦਾ, ਕੀ ਨਹੀਂ ਕਰਦਾ ਹੈਗਾ, ਹੈ ਨਾ। ਚਾਹੇ ਕਿਸੇ ਦਾ ਹਸਬੈਂਡ ਦਿਹਾੜੀ ਕਰਦਾ, ਚਾਹੇ ਕਿਸੇ ਦਾ ਹਸਬੈਂਡ ਨਾਲੀਆਂ ਸਾਫ਼ ਕਰਦਾ, ਉਹ ਕੰਮ ਆ ਇੱਕ, ਠੀਕ ਆ ਨਾ। ਤੁਸੀਂ ਜੱਜ ਕਰਨੇ ਵਾਲੇ ਕੋਈ ਨਹੀਂ ਹੁੰਦੇ, ਤੁਸੀਂ ਕਿਸੇ ਦਾ ਇਹ ਨਹੀਂ ਕਹਿਣੇ ਵਾਲੇ ਹੁੰਦੇ ਵੀ ਹਾਂ ਉਹ ਕੀ ਕੰਮ ਕਰਦਾ, ਉਹ ਕੰਮ ਦੀ ਕਦਰ ਕੀ ਆ। ਡਰਾਈਵਰ ਡਰਾਈਵਰਾਂ ਦੀ ਕਦਰ ਇੰਨੀ ਕੁ ਆ ਨਾ, ਜੇ ਇੱਕ ਦਿਨ ਵੀ ਡਰਾਈਵਰ ਸਾਰੇ ਇਕੱਠੇ ਹੋ ਕੇ ਕੰਮ ਆਪਣਾ ਛੱਡ ਦੇਣ ਨਾ, ਤੁਹਾਡਾ ਜਿਹੜਾ ਖਾਣਾ ਪਾਣੀ ਦਾਣਾ, ਜਿਹੜੇ ਕਹਿ ਰਹੇ ਸੀ ਨਾ, ਬੋਲ ਰਹੇ ਸੀ ਦੰਦ ਕੱਢ ਕੱਢ ਕੇ ਵੀ ਡਰਾਈਵਰਾਂ ਨੂੰ ਪੰਜਾਬ 'ਚ ਪੁੱਛਦਾ ਕੌਣ ਆ, ਜੇ ਇੱਕ ਦਿਨ ਵੀ ਡਰਾਈਵਰਾਂ ਨੇ ਕੰਮ ਛੱਡਤਾ ਨਾ, ਸਾਰਿਆਂ ਨੂੰ ਪਤਾ ਲੱਗ ਜੂਗਾ ਵੀ ਡਰਾਈਵਰਾਂ ਨੂੰ ਪੁੱਛਦਾ ਕੌਣ ਆ। ਉਸ ਟਾਈਮ ਡਰਾਈਵਰਾਂ ਦੀ ਕਦਰ ਪਤਾ ਲੱਗ ਜੂਗੀ ਵੀ ਡਰਾਈਵਰਾਂ ਨੂੰ ਪੁੱਛਦਾ ਕੌਣ ਆ ਅਤੇ ਕੌਣ ਨਹੀਂ, ਜਦੋਂ ਤੁਹਾਡੇ ਘਰ ਦੇ ਵਿੱਚ ਦੁੱਧ, ਪਾਣੀ, ਰੋਟੀ, ਸਭ ਕੁਛ ਖਾਣਾ ਦਾਣਾ ਬੰਦ ਹੋ ਚੁ ਹੋ ਜੂਗਾ ਆਉਣਾ, ਹੈ ਨਾ। ਸੋ ਸੋਚ ਸਮਝ ਕੇ ਬੋਲਿਆ ਕਰੋ। ਐਡੇ ਐਡੇ ਸ਼ਬਦ ਜਿਹੜੇ ਤੁਸੀਂ ਆਪਣੀਆਂ ਲਾਈਵ 'ਚ ਆ ਜਾਂਦੀਆਂ ਨੇ ਅਤੇ ਆ ਕੇ ਨਾ ਫੇਕ ਬੰਦਿਆਂ ਨੂੰ ਬਿਠਾ ਕੇ ਇੱਦਾਂ ਦੀਆਂ ਗੱਲਾਂ ਕਰਵਾਉਣ ਲੱਗ ਜਾਂਦੀਆਂ ਨੇ। ਸੋ ਉਹ ਬੰਦੇ ਤਾਂ ਜੋ ਫਸਣਗੇ ਫਸਣਗੇ, ਉਸ ਤੋਂ ਪਹਿਲਾਂ ਤੁਸੀਂ ਫਸਣਾ ਏ। ਇਹੀ ਜੇ ਕਮਿਊਨਿਟੀ ਮੈਂ ਆਪਣੇ ਹਸਬੈਂਡ ਨੂੰ ਦੇ ਦਿੰਦੀ ਨਾ ਵੀ ਜਾਓ ਤੁਸੀਂ ਆਪਣੀ ਉਹਦੇ ਪਰ ਪਾ ਦਿਓ, ਤੁਹਾਡਾ ਤੁਹਾਡੇ ਘਰ ਅੱਗੇ ਧਰਨੇ ਵੀ ਲੱਗ ਸਕਦੇ ਸੀਗੇ, ਬਟ ਮੈਂ ਇੱਦਾਂ ਦੇ ਕਦਮ ਚੁੱਕਣ ਨਹੀਂ ਦਿੰਦੀ ਹੈਗੀ ਕੋਈ ਵੀ।
ਹਾਂਜੀ ਫਰੈਂਡਸ, ਸਬਜ਼ੀ ਆਪਣੀ ਗਈ ਬਣ। ਤੇ ਮੈਂ ਦੱਸਿਆ ਸੀ ਨਾ ਤੁਹਾਨੂੰ ਇੱਕ ਇੱਕ ਉਹਦੇ 'ਚ ਦੱਸਿਆ ਸੀਗਾ ਵੀ ਮੈਂ ਗਰਮ ਭਾਂਡਾ ਚੱਕ ਲੈਂਦੀ ਹਾਂ ਆਰਾਮ ਦੇ ਨਾਲ, ਹੱਥ ਨਾਲ। ਢੱਕਣਾ ਪੂਰਾ ਗਰਮ ਸੀ, ਚੱਕ ਰੱਖਤਾ, ਰੋਟੀ ਆਪਣੀ ਬਣ ਗਈ। ਤੇ ਸਬਜ਼ੀ ਦੇਖੋ ਬਣਾਈ ਆਪਾਂ ਨੇ ਥੋੜੀ ਜਿਹੀ ਉਹ ਕਰ, ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੀ ਆ। ਇੱਕ ਆਪਾਂ ਨੇ ਬੈਂਗਣ ਪਾਇਆ ਸੀਗਾ, ਇੱਕ ਪਾਇਆ ਸੀ ਆਲੂ ਤੇ ਇੱਕ ਪਾਇਆ ਸੀ ਪਿਆਜ਼ ਨਾ, ਦੋ ਛੋਟੇ ਪਿਆਜ਼ ਤੇ ਇੱਕ ਲਾਲ ਟਮਾਟਰ। ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ। ਹੁਣ ਜੋਗਾ ਆਪਣਾ ਸਰ ਜਾਣਾ ਤੇ ਸਵੇਰ ਜੋਗਾ ਸਰ ਜਾਣਾ ਇਹਦੇ ਨਾਲ। ਫਿਰ ਸਵੇਰੇ ਬਣਾਵਾਂਗੇ ਹੋਰ ਕੋਈ ਸਬਜ਼ੀ, ਹਨਾ। ਹੁਣ ਹੈ ਨਹੀਂ ਸੀਗਾ, ਬੈਂਗਣ ਪਏ ਸੀ, ਮੈਂ ਕਿਹਾ ਚਲੋ ਇਹੀ ਬਣਾ ਦਿੰਨੀ ਆ। ਹੈ ਨਹੀਂ ਸੀ ਨਾ, ਬੈਂਗਣ ਪਏ ਸੀਗੇ, ਮੈਂ ਕਿਹਾ ਚਲੋ ਇਹੀ ਬਣਾ ਦਿੰਨੀ ਆ। ਵੈਸੇ ਹੁਣ ਸਾਡੇ ਬੈਂਗਣ ਨਾ ਖਾਂਦੇ ਨਹੀਂ ਹੈਗੇ, ਸ਼ਾਇਦ ਪਾਪਾ ਪਾਪਾ ਆਪੇ ਲਿਆਏ ਸੀਗੇ ਆਪਣੀ ਮਰਜ਼ੀ ਦੇ ਨਾਲ, ਬੱਚੇ ਖਾਂਦੇ ਨਹੀਂ, ਹੁਣ ਸ਼ਾਇਦ ਖਾ ਲੈਣ। ਸੁੱਕੇ ਹੀ ਭੁੰਨ ਤੇ ਮੈਂ। ਤੇ ਕੀ ਕਹਿੰਦੇ ਹੁੰਦੇ ਨੇ, ਗਰਮੀ ਬਹੁਤ ਜ਼ਿਆਦਾ ਏ, ਗਰਮੀ ਤੁਸੀਂ ਪੁੱਛੋ ਨਾ ਵੀ ਕਿੰਨੀ ਕੁ ਜ਼ਿਆਦਾ ਏ। ਤੇ ਆਪਣਾ ਬਸ ਹੁਣ ਰੋਟੀ ਪਾਣੀ ਹੋ ਗਿਆ ਆਪਣਾ, ਹੁਣ ਖਾਂਦੇ ਆ, ਖਾ ਕੇ ਫਿਰ ਮੈਂ ਤੁਹਾਨੂੰ ਮਿਲਦੀ ਆ। ਹੁਣ ਮੈਂ ਪਾ ਲਵਾਂ ਪਲੇਟ 'ਚ ਤੇ ਰੋਟੀ ਪਾਣੀ ਖਾ ਕੇ ਫਿਰ ਮਿਲਦੀ ਆ ਤੁਹਾਨੂੰ।
ਹਾਂਜੀ, ਇੱਥੇ ਹੋ ਗਿਆ ਸੀਗਾ ਸਵਾ ਕੁ ਨੌ ਵਜੇ ਦਾ ਟਾਈਮ, ਸਾਢੇ ਕੁ ਨੌ ਵਜੇ ਦਾ, ਅਤੇ ਆਪਾਂ ਹੁਣ ਇੱਥੇ ਨਾ ਮੈਂ ਲੱਗ ਗਈ ਸੀਗੀ ਸੌਣ ਦੀ ਤਿਆਰੀ ਸੀ ਹੁਣ ਸਾਡੀ, ਮਤਲਬ ਕਿ ਮਤਲਬ ਕਿ ਪੈਣ ਦੀ ਤਿਆਰੀ ਸੀ, ਕਿਉਂਕਿ ਕੰਮਕਾਰ ਸਾਰੇ ਨਿਬੜ ਗਏ ਸੀਗੇ।
ਤੇ ਸੌਣ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਮੈਂ ਚੰਗੀ ਤਰ੍ਹਾਂ ਪਹਿਲਾਂ ਆਪਣੀ ਬੈੱਡ ਸ਼ੀਟ ਜ਼ਰੂਰ ਵਿਛਾਉਂਦੀ ਹਾਂ ਝਾੜ ਕੇ, ਉਹਨਾਂ ਟਾਈਮ ਮੈਨੂੰ ਟੇਕ ਨਹੀਂ ਆਉਂਦੀ ਹੈਗੀ। ਤੇ ਕੰਬਲ ਬੱਚੇ ਪਹਿਲਾਂ ਹੀ ਰੱਖੇ ਹੋਏ ਸੀਗੇ ਕਿਉਂਕਿ ਏਸੀ ਚੱਲ ਰਿਹਾ ਸੀਗਾ, ਤਾਂ ਕਰਕੇ ਠੰਡ ਲੱਗ ਰਹੀ ਸੀਗੀ, ਬੱਚਿਆਂ ਨੇ ਪਹਿਲਾਂ ਹੀ ਰੱਖਿਆ ਹੋਇਆ ਸੀਗਾ। ਤੇ ਫਿਰ ਮੈਂ ਕਿਹਾ ਚਲੋ ਵੀ ਮੈਂ ਹੁਣ ਜਲਦੀ ਜਲਦੀ ਪਹਿਲਾਂ ਆਪਣੀ ਬੈੱਡ ਸ਼ੀਟ ਵਗੈਰਾ ਸਾਰਾ ਹੈ ਨਾ ਝਾੜ ਲੈਂਦੀ ਹਾਂ, ਤੇ ਝਾੜ ਕੇ ਫਿਰ ਆਪਾਂ ਇਹਦੇ ਪਰ ਆਪਾਂ ਆਪਣਾ ਆਰਾਮ ਫਰਮਾਵਾਂਗੇ ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਫਿਰ ਕੰਮਕਾਰ ਕਈ ਭੈਣਾਂ ਜੱਜ ਕਰਦੀਆਂ ਨੇ ਵੀ ਕੰਮ ਵੀ ਨਹੀਂ ਕਰਦੀਆਂ ਹੈਗੀਆਂ। ਤੁਸੀਂ ਮੇਰੇ ਵਲੋਗ ਦੇਖ ਹੀ ਰਹੇ ਹੋ ਹੈ ਨਾ, ਕਾ ਵੀ ਮਤਲਬ ਕਿ ਮੈਨੂੰ ਇਕੱਲੀ ਨੂੰ ਨਹੀਂ ਬੋਲਿਆ ਗਿਆ, ਬਹੁਤ ਭੈਣਾਂ ਨੂੰ ਬੋਲਿਆ ਗਿਆ ਵੀ ਕੰਮ ਨਹੀਂ ਕਰਦੀਆਂ ਆਪਣੇ ਘਰਾਂ ਦੇ। ਤੇ ਉਹ ਭੈਣਾਂ ਵੀ ਇਹ ਸਾਰੇ ਵਲੋਗਾਂ 'ਚ ਦਿਖਾਉਂਦੀਆਂ ਹੀ ਨੇ ਵਿਚਾਰੀਆਂ ਵੀ ਕਰਦੀਆਂ ਕਿ ਨਹੀਂ ਕਰਦੀਆਂ। ਸੋਚ ਆਪਣੀ ਨੂੰ ਘਟੀਆ ਨੂੰ ਸਹੀ ਕਰੋ, ਸੋ ਤੁਹਾਡੀ ਸੋਚ ਨੇ ਤੁਹਾਨੂੰ ਨੀਚੇ ਸਿੱਟ ਦੇਣਾ ਇੱਕ ਨਾ ਇੱਕ ਦਿਨ। ਜੇ ਤੁਹਾਡੀ ਸੋਚ ਚੰਗੀ ਰਹੂਗੀ ਨਾ, ਤੁਸੀਂ ਉੱਪਰ ਚਲੇ ਜਾਓਗੇ, ਨਹੀਂ ਤਾਂ ਤੁਸੀਂ ਮੁੱਦੇ ਮੂੰਹ ਨੀਚੇ ਹੀ ਗਿਰਨਾ ਗੰਦੀ ਸੋਚ ਨਾਲ, ਹੈ ਨਾ। ਅਤੇ ਕਹਿੰਦੇ ਸਬਜ਼ੀਆਂ ਦੇ ਵਿੱਚ ਵੀ ਬਣਾਉਂਦੀਆਂ ਨੇ, ਸ ਪਿਆਜ਼ ਲਸਣ ਸਾਰਾ ਕੁਛ ਆਪ 'ਤੇ ਹੀ ਪਾ ਦਿੰਦੀਆਂ ਹੋਣੀਆਂ, ਵੀ ਕਿੱਥੇ ਟਾਈਮ ਦਿੰਦੀਆਂ ਹੋਣੀਆਂ ਪਰਿਵਾਰ ਨੂੰ, ਹੈ ਨਾ। ਅਤੇ ਇੰਨੀ ਗੰਦੀ ਸੋਚ। ਚਲੋ ਜੀ, ਅੱਜ ਦੇ ਵਲੋਗ ਦਾ ਇੱਥੇ ਹੀ ਕਰਦੇ ਐਂਡ, ਮਿਲਾਂਗੇ ਕੱਲ੍ਹ ਨੂੰ ਨਿਊ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।
ਜੇ ਤੁਹਾਨੂੰ ਵਲੋਗ ਵਧੀਆ ਲੱਗਿਆ।
ਮਿਲਦੇ ਹਾਂ ਜੀ ਫਿਰ ਆਪਾਂ ਕੱਲ੍ਹ ਨੂੰ ਇੱਕ ਨਵੇਂ ਜਿਹੇ ਵਲੋਗ ਦੇ ਨਾਲ, ਨਵੀਂ ਜਿਹੀ ਸ਼ੁਰੂਆਤ ਨਾਲ। ਓਕੇ ਜੀ, bye bye, good night, take care, sweet dream, bye bye.